ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਸੋ ਕਿਸਾਨ ਵੀਰੋ, ਮੇਰੀ ਇਹ ਕੋਸ਼ਿਸ਼ ਰਹੂ ਕਿ ਹੁਣ ਆਪਾਂ ਨਾ ਜਿਹੜੇ PR ਕਿਸਮਾਂ ਜੋ ਕਿ ਪੀਏ ਲੁਧਿਆਣਾ ਵੱਲੋਂ ਸਿਫਾਰਸ਼ ਨੇ, ਜੋ ਪਹਿਲਾਂ ਤੋਂ ਸਿਫਾਰਸ਼ ਨੇ ਕਿਸਮਾਂ 98 99 ਤੋਂ ਲੈ ਕੇ ਅਤੇ ਅਜੇ ਤੱਕ ਕਿਸਾਨ ਵੀਰ ਉਹਦੀ ਕਾਸ਼ਤ ਕਰ ਰਹੇ ਅਤੇ ਵਧੀਆ ਝਾੜ ਲੈ ਰਹੇ ਆ, ਉਹਦੇ ਬਾਰੇ ਮੈਂ ਇੱਕ ਇੱਕ ਕਰਕੇ ਵੀਡੀਓਜ਼ ਪਾਊਂ, ਕਿਉਂਕਿ ਜਿਹੜੇ ਕਿਸਾਨ ਵੀਰ ਨੂੰ ਜਿਹੜੀ ਕਿਸਮ ਬਾਰੇ ਕੋਈ ਜਾਣਕਾਰੀ ਚਾਹੁੰਦਾ, ਕਿਉਂਕਿ ਆਪਾਂ ਵਿਸ਼ੇਸ਼ਤਾਵਾਂ ਦੱਸਣੀਆਂ ਨੇ, ਉਹਦਾ ਕੱਦ ਕਿੰਨਾ, ਕਿੰਨੇ ਸਮੇਂ 'ਚ ਪੱਕਦੀ ਆ ਅਤੇ ਔਸਤ ਝਾੜ ਕਿੰਨਾ ਵਗੈਰਾ ਵਗੈਰਾ, ਜੇ ਕੋਈ ਸਾਵਧਾਨੀ ਵਰਤਣੀ ਆ ਤਾਂ ਉਹਦੇ ਬਾਰੇ ਵੀ ਜਾਣਕਾਰੀਆਂ ਸਾਂਝੀਆਂ ਕਰਾਂਗੇ। ਅਤੇ ਥੱਲੇ ਜਿਹੜੇ ਕਿਸਾਨ ਵੀਰ ਕਾਸ਼ਤ ਕਰਦੇ ਹੋਇਆ ਕਰਨਗੇ ਕਿ ਇਹ ਕਿਸਮ ਦੀ ਲੰਬੇ ਸਮੇਂ ਤੋਂ ਕਾਸ਼ਤ ਕਰ ਰਹੇ ਆ, ਉਹਨਾਂ ਨੂੰ ਵੀ ਬਹੁਤ ਜਿਹੜਾ ਤਜਰਬਾ ਹੁੰਦਾ। ਜਿਵੇਂ ਉਦਾਹਰਨ ਦੇ ਤੌਰ 'ਤੇ ਆਪਾਂ ਇਸ ਵੀਡੀਓ 'ਚ ਗੱਲ ਕਰ ਰਹੇ ਹਾਂ PR-113 ਕਿਸਮ, ਅਤੇ ਇਹਨੂੰ ਆਮ ਕਰਕੇ ਕਿਸਾਨ ਵੀਰ ਜਿਹੜੇ ਕਾਸ਼ਤ ਕਰਦੇ ਇਹਨੂੰ ਮੋਟਾ ਝੋਨਾ ਕਹਿੰਦੇ, ਕਿਉਂਕਿ ਇਹਦੇ ਦਾਣੇ ਮੋਟੇ ਅਤੇ ਭਾਰੇ ਬੜੇ ਹੁੰਦੇ ਆ। 1998 ਤੋਂ ਇਹ ਜਿਹੜੀ ਕਿਸਮ ਪੀਆਈ ਲੁਧਿਆਣਾ ਵੱਲੋਂ ਦਿੱਤੀ ਗਈ ਆ ਅਤੇ ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਨਾਲ ਨਾਲ ਯੂਪੀ 'ਚ ਬਹੁਤ ਵੱਡਾ ਰਕਬਾ ਕਿਸਾਨ ਵੀਰ ਇਹਦੀ ਕਾਸ਼ਤ ਜਿਹੜੀ ਹੈਗੀ ਆ ਕਰਦੇ ਆ। ਇਹ ਜਿਹੜੀ ਮਧਰੀ ਕਿਸਮ ਹੈ, ਕੱਦ ਇਹਦਾ ਤਕਰੀਬਨ 105 ਕੁ ਸੈਂਟੀਮੀਟਰ ਹੁੰਦਾ ਔਸਤ, ਸਖਤ ਪਰਾਲ, ਗੂੜ੍ਹੇ ਹਰੇ ਰੰਗ ਦੇ ਖੜ੍ਹਵੇਂ ਪੱਤੇ ਹੁੰਦੇ ਆ ਅਤੇ ਲਵਾਈ ਤੋਂ ਤਕਰੀਬਨ ਤਕਰੀਬਨ 112 ਕੁ ਦਿਨ 'ਚ ਪੱਕ ਜਾਂਦੀ। ਮੰਨ ਲਓ ਵੀ ਸੀਡ ਟੂ ਸੀਡ ਆਪਾਂ ਕਹਿ ਲਈਏ ਕਿ 142 ਕੁ ਦਿਨ ਦੀ ਜਿਹੜੀ ਇਹ ਫਸਲ ਹੈਗੀ ਹੈ ਵੈਰਾਈਟੀ। ਦਾਣੇ ਇਹਦੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਮੋਟੇ ਅਤੇ ਭਾਰੇ ਹੁੰਦੇ, ਕਿਸਾਨ ਵੀਰਾਂ ਨੂੰ ਮੋਟਾ ਝੋਨਾ ਆਮ ਤੌਰ 'ਤੇ ਜਿਹੜੀ ਯੂਪੀ 'ਚ ਕਾਸ਼ਤ ਕਰਦੇ ਕਹਿ ਦਿੰਦੇ ਆ। ਇਹ ਕਿਸਮ ਜਿਹੜੀ ਪੰਜਾਬ 'ਚ ਝੁਲਸ ਰੋਗ ਨੂੰ ਫੈਲਾਉਣ ਵਾਲੇ ਜੀਵਾਣੂਆਂ ਦੀਆਂ ਪੰਜਾਬ 'ਚ ਜਿਹੜੀਆਂ ਪਾਈਆਂ ਜਾਂਦੀਆਂ 10 ਕਿਸਮਾਂ 'ਚੋਂ 8 ਦਾ ਟਾਕਰਾ ਕਰ ਸਕਦੀ ਹੈ। ਇਸ ਕਰਕੇ ਥੋੜ੍ਹਾ ਜਿਹਾ ਇਹਦਾ ਖਿਆਲ ਜਦੋਂ ਇਹ ਪਕਾਲ ਨੂੰ ਜਾਂਦੀ ਹੈ ਨਾ, ਉਦੋਂ ਖਿਆਲ ਰੱਖਣਾ ਪੈਂਦਾ। ਇੱਕ ਬੀਜ ਸੋਧ ਇਹਦੀ ਬੜੀ ਜ਼ਰੂਰੀ ਹੈ। ਪਾਣੀ ਬੜਾ ਤਰੀਕੇ ਨਾਲ ਲਾਉਣਾ ਪੈਂਦਾ ਕਿ ਪਾਣੀ ਲਗਾਤਾਰ ਆਪਾਂ ਇਹ ਨਹੀਂ ਕਿ ਇਹਨੂੰ ਖੜ੍ਹਾਈ ਰੱਖੀਏ ਲਗਾਤਾਰ ਹੀ, ਜਿਉਂ ਆਪਾਂ ਜਿਹੜਾ ਇਹਦਾ ਟਰਾਂਸਪਲਾਂਟਿੰਗ ਕਰਾਂਗੇ, ਪਹਿਲਾਂ ਪਾਣੀ ਬੜਾ ਇਹਨੂੰ ਰੋਕ ਰੋਕ ਕੇ ਲਾਉਣਾ। ਗੋਭ ਟਾਈਮ ਜਿਵੇਂ ਆਪਾਂ ਨੂੰ ਜ਼ਰੂਰਤ ਹੁੰਦੀ ਉਸ ਹਿਸਾਬ ਨਾਲ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਛੱਡਣਾ ਹੁੰਦਾ। ਅਤੇ ਔਸਤ ਝਾੜ 28 ਕੁਇੰਟਲ ਆ, ਪਰ ਕਿਸਾਨ ਵੀਰਾਂ ਨੇ ਬਹੁਤ ਚੰਗੇ ਚੰਗੇ ਝਾੜ, ਤੁਹਾਨੂੰ ਪਤਾ ਵੀ ਔਸਤ ਝਾੜ ਤਾਂ ਉਹ ਹੁੰਦਾ ਕਿ ਜਿਹੜਾ ਮਿਨੀਮਮ ਦੇਖ ਲਿਆ, ਮੈਕਸੀਮਮ ਦੇਖ ਲਿਆ ਅਤੇ ਉਹਦੇ ਵਿੱਚੋਂ ਐਵਰੇਜ ਕੀ ਆਉਂਦੀ ਆਪਣੀ, ਉਹ ਔਸਤ ਝਾੜ ਹੁੰਦਾ। ਬੜੀ ਸ਼ਾਨਦਾਰ ਕਿਸਮ ਆ, 1998 ਤੋਂ ਤੁਸੀਂ ਦੇਖ ਲਓ ਵੀ ਤਕਰੀਬਨ ਤਕਰੀਬਨ 25-26 ਸਾਲ ਪੁਰਾਣੀ ਕਿਸਮ ਆ ਅਤੇ ਅਜੇ ਤੱਕ ਕਿਸਾਨ ਵੀਰ ਜਿਹੜੇ ਲਾਉਂਦੇ ਆ ਇਹਨੂੰ ਅਡੋਪਟ ਕੀਤਾ ਹੋਇਆ। ਦਰਮਿਆਨੇ ਸਮੇਂ ਵਾਲੀ ਕਿਸਮ, ਪਰਾਲ ਬਹੁਤ ਜ਼ਿਆਦਾ ਨਹੀਂ, ਜਿਵੇਂ ਪੂਸਾ 44, ਡੋਗਰ ਪੂਸਾ, ਪੀਲੀ ਪੂਸਾ ਬਾਰੇ ਖਾਸ ਤੌਰ 'ਤੇ ਆਪਾਂ ਉਹਨੂੰ ਜਿਹੜਾ ਥੋੜ੍ਹਾ ਜਿਹਾ ਉੱਧਰੋਂ ਆਪਾਂ ਚੇਂਜ ਕਰਕੇ ਜੇ ਆਪਾਂ ਕਹਿ ਲਈਏ, ਜਿਹੜੇ ਕਿਸਾਨ ਵੀਰ ਇਹਦੀ ਕਾਸ਼ਤ ਕਰਦੇ ਆ ਜਾਂ ਜਿਹੜੇ ਇਲਾਕੇ 'ਚ ਕਾਸ਼ਤ ਹੁੰਦੀ, ਉੱਥੋਂ ਦੇ ਜਿਹੜੇ ਕਿਸਾਨ ਵੀਰ ਆ ਇਹਨੂੰ ਲਾ ਕੇ ਜਿਹੜਾ ਹੈਗਾ ਦੇਖ ਸਕਦੇ ਆ। ਨਵਾਂ ਸਰਟੀਫਾਈਡ ਬੀਜ ਪੱਕੇ ਬਿੱਲ 'ਤੇ ਲੈ ਕੇ ਪੀਆਈ ਲੁਧਿਆਣਾ ਤੋਂ ਜਾਂ ਪ੍ਰਾਪਤ ਕਰਕੇ।
KVK ਤੋਂ ਪਤਾ ਕਰਕੇ, ਪ੍ਰਾਪਤ ਕਰਕੇ, ਅਤੇ ਜਿਹੜੇ ਕਿਸਾਨ ਵੀਰ ਇਹਦੀ ਕਾਸ਼ਤ ਕਰਦੇ ਉਹ ਇੱਕ ਦੂਜੇ ਨੂੰ ਬੀਜ ਜਿਹੜਾ ਦੇ ਲੈ ਸਕਦੇ ਆ। ਪੁਰਾਣੀ ਕਿਸਮ ਹੈ, ਪਰ ਜਿੱਥੇ ਕਿਸਾਨ ਵੀਰਾਂ ਨੇ ਅਡੋਪਟ ਕੀਤਾ ਹੋਇਆ। ਕੁਝ ਕੁ ਸਵਾਲ ਆਉਂਦੇ ਸੀ ਕਿ PR-113 ਬਾਰੇ ਦੱਸੋ, ਕਿਉਂਕਿ ਜਿਹੜਾ ਹੈਗਾ ਵਿਸ਼ੇਸ਼ਤਾਵਾਂ ਮੇਰੀ ਕੋਸ਼ਿਸ਼ 113 ਜਿਵੇਂ 14 'ਚ ਕਿਸਮਾਂ, 14 ਜਿਹੜੇ ਇਲਾਕਿਆਂ 'ਚ ਕਿਸਾਨ ਵੀਰ ਲਾਉਂਦੇ, ਖਾਸ ਤੌਰ 'ਤੇ ਜਿਵੇਂ ਫਿਰੋਜ਼ਪੁਰ ਦਾ ਏਰੀਆ ਕਹਿ ਲਈਏ, ਫਾਜ਼ਿਲਕੇ ਦਾ ਕੁਝ ਏਰੀਆ ਕਹਿ ਲਈਏ, ਕਿਸਾਨ ਵੀਰ ਇਹਨੂੰ ਬੜਾ ਪਸੰਦ ਕਰਦੇ ਆ। ਪਰ ਜ਼ਰੂਰਤ ਕੀ ਹੁੰਦੀ ਹੈ ਕਿ ਇਹਨਾਂ ਕਿਸਮਾਂ 'ਚ ਖਾਸ ਤੌਰ 'ਤੇ ਬੀਜ ਸੋਧ, ਪਾਣੀ ਬੜੇ ਤਰੀਕੇ ਨਾਲ ਜਿਹੜੀ ਹੈਗੀ ਹੈ ਸੁਚੱਜੀ ਵਰਤੋਂ, ਜੇ ਆਪਾਂ ਕਹਿ ਲਈਏ ਸੰਤੁਲਿਤ ਖਾਦਾਂ ਦੀ ਵਰਤੋਂ, ਪੋਟਾਸ਼ ਦੀ ਘਾਟ ਨਹੀਂ ਆਉਣ ਦੇਣੀ, ਜ਼ਿੰਕ ਦੀ ਘਾਟ ਨਹੀਂ ਆਉਣ ਦੇਣੀ ਜ਼ਮੀਨ ਦੇ ਵਿੱਚ, ਅਤੇ ਜਿਹੜਾ ਖਾਸ ਤੌਰ 'ਤੇ ਗੋਹ ਸਮੇਂ ਜ਼ਰੂਰਤ ਅਨੁਸਾਰ ਜਿਹੜਾ ਕੋਈ ਆਪਾਂ ਐਂਟੀਬਾਇਓਟਿਕ ਜਾਂ ਫੰਜੀਸਾਈਡ ਜਿਹੜੀ ਉੱਲੀ ਨਾਸ਼ਕ ਉਹਦੀ ਸਪਰੇਅ ਆਪਾਂ ਕਰਨੀ ਹੁੰਦੀ ਹੈ। ਤਾਂ ਇਹ ਕੁਝ ਕੁ ਆਪਾਂ ਨੂੰ ਜਿਹੜੀਆਂ ਸਾਵਧਾਨੀਆਂ ਰੱਖਣ ਦੀ ਜ਼ਰੂਰਤ ਹੁੰਦੀ ਹੈ। ਬਹੁਤ ਵਧੀਆ ਕਿਸਮ ਆ PR-113। 13 ਤੋਂ ਆਪਾਂ ਸ਼ੁਰੂ ਕਰਾਂਗੇ, PR-113 ਤੋਂ PR-114, 21, 22, ਇਸੇ ਤਰ੍ਹਾਂ ਜਿਹੜੀਆਂ ਸਾਰੀਆਂ ਕਿਸਮਾਂ ਬਾਰੇ ਕੋਸ਼ਿਸ਼ ਰਹੂਗੀ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।